ਅੱਜ ਆਪਾਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹਦਾ ਮੇਨ ਸਣੀ ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਕੇਸ ਟ੍ਰੈਸ ਕੀਤਾ ਜਿਹਦੇ ਚ ਮਾਨਯੋਗ ਜਿਵੇਂ ਸਾਰਿਆਂ ਨੂੰ ਪਤਾ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਜਾਦਵ ਜੀ ਆਈਪੀਐਸ ਡੀਜੀਪੀ ਪੰਜਾਬ ਦੇ ਹਿਦਿਆਤਾਂ ਦੇ ਅਨੁਸਾਰ ਸ੍ਰੀ ਭਾਗੀਰਥ ਮੀਨਾ ਜੀ ਆਈਪੀਐਸ ਦੇ ਹਿਦਿਆਤਾਂ ਦੇ ਉੱਪਰ ਇੱਕ ਟੀਮ ਗਠਿਤ ਕੀਤੀ ਗਈ ਸੀ ਇਹਦਾ ਇੱਕ ਕੰਪਲੇਂਟ ਸਾਡੇ ਕੋਲ ਪਹਿਲਾਂ ਮਸੂਲ ਹੋਈ ਸੀ ਡਾਕਟਰ ਸੁਨੀਲ ਬੰਸਲ ਵੱਲੋਂ ਸੁਨੀਲ ਬੰਸਲ son of ਸ਼ਾਮ ਲਾਲ ਨਰੈਣੋ ਹਸਪੀਟਲ ਇਨ ਅੰਦੇ ਉੱਥੇ ਕਰਦੇ ਨੇ ਇਨਾਂ ਨੂੰ ਕਿਸੇ ਅਣਜਾਣ ਬੰਦਿਆਂ ਨੇ ਐਕਸਟਰੈਸ਼ਨ ਕਾਲ ਕੀਤੀ ਸੀ ਜਿਨ੍ਹਾਂ ਕੋਲ ਇਹਨਾਂ ਨੇ 20 ਲੱਖ ਰੁਪਏ ਦੀ ਫੌਤੀ ਮੰਗੀ ਸੀ ਜਿਹਦੇ ਚ ਐਸਐਸਪੀ ਸਾਹਿਬ ਨੇ ਟੀਮਾਂ ਦਾ ਗਠਨ ਕੀਤਾ ਜਿਹਦੇ ਚ ਸਾਡੇ ਸੀਆਈਏ ਇਨਚਾਰਜ ਗੁਰਵਿੰਦਰ ਸਦਰ ਐਸਐਚਓ ਜਸਕਰਨ ਤੇ ਸਬ ਇਨਸਪੈਕਟਰ ਮੈਡਮ ਰਵਿੰਦਰ ਜਿਹੜੇ ਟੈਕਨੀਕਲ ਸੈੱਲ ਦੇ ਇਨਚਾਰਜ ਨੇ ਉਹਨਾਂ ਦੀ ਟੀਮਾਂ ਬਣਈਆਂ ਵੱਖ-ਵੱਖ ਟੀਮਾਂ ਬਣੀਆਂ ਜਿਹਦੇ ਚ ਅਸੀਂ ਹਿਊਮਨ ਇੰਟੈਲੀਜੈਂਸ ਦੇ ਨਾਲ ਟੈਕਨੀਕਲ ਤੇ ਟੈਕਨੀਕਲ ਇੰਟੈਲੀਜੈਂਸ ਦੇ ਟੈਕਨੀਕਲ ਤੌਰ ਤੇ ਹੈਲਪ ਲੈ ਕੇ ਅਸੀਂ ਇਹ ਜਿਹੜਾ ਮੁਕੱਦਮਾ ਇਹ ਟਰੇਸ ਕੀਤਾ ਜਿਹਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਜਿਹੜਾ ਆਰਾਊਂਡ ਅਪ ਕੀਤਾ ਤੇ ਉਹਨਾਂ ਦਾ ਅੱਗੇ ਫਰਦਰ ਰਿਮਾਂਡ ਲੈ ਕੇ ਅਗਲੇ ਫਰਦਰ ਪੁਛਗਿਸ਼ ਜੋ ਵੀ ਅੱਗੇ ਇੰਟਰਵਿਊਸ਼ਨ ਚਾਹੀਦਾ ਉਹ ਤੁਹਾਡੇ ਨਾਲ ਅਸੀਂ ਦੱਸਾਂਗੇ ਇਹ ਉਹਨਾਂ ਕੋ ਜਿਹੜਾ ਉਹਨਾਂ ਨੇ ਮੋਬਾਈਲ ਫੋਨ ਯੂਜ਼ ਕੀਤਾ ਸੀ ਜਦੋਂ ਉਹਨਾਂ ਨੇ ਐਕਸਟਰੈਕਸ਼ਨ ਕਾਲ ਕੀਤੀ ਸੀ ਉਹ ਅਸੀਂ ਰਿਕਵਰ ਕਰ ਲਿਆ ਤੇ ਫਰਦਰ ਅੱਗੇ ਜਿਹੜੀ ਹੈਗੀ ਆ ਪੁਛਗਿਸ਼ ਚੱਲੀ ਹੈ ਤੇ ਜੋ ਵੀ ਅੱਗੇ ਆਏਗਾ ਉਹ ਤੁਹਾਡੇ ਨਾਲ ਜਰੂਰ ਫਿਲਹਾਲ ਅਜੇ ਤੱਕ ਇਦਾਂ ਦਾ ਕੁਝ ਨਹੀਂ ਆਇਆ ਕਿਉਂਕਿ ਮੁਢਲੀ ਇਹ ਤਫਤੀਸ਼ ਹੈ ਜਸਟ ਅਜੇ ਉਹਨਾਂ ਨੂੰ ਰੌਂਡ ਅਪ ਕਰਕੇ ਰਿਮਾਂਡ ਲੈ ਕੇ ਤੇ ਜੋ ਵੀ ਅੱਗੇ ਫਰਦਰ ਇਨਟਰਵਿਊਸ਼ਨ ਚਾਹੀਗਾ ਉਹ ਤੁਹਾਡੇ ਨਾਲ ਜਰੂਰ ਸਾਂਝਾ ਕੀਤਾ ਜਾਏਗਾ ਬਿਲਕੁਲ ਜਿਹੜਾ ਇੱਕ ਦੋਸ਼ੀ ਤਰਸੀਮ ਸਿੰਘ son of ਮਛਤਰ ਸਿੰਘ ਇਹ ਪਿੰਡ ਖੁੱਬਣ ਫਾਜ਼ਲਕਾ ਜ਼ਿਲ੍ਹੇ ਦਾ 29 ਸਾਲ ਦਾ ਹੈਗਾ ਇਹ ਲਵਜੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ ਇਹ ਕੁੱਤੇਵਾਲੀ ਦਾ ਮੁਖਸਰ ਸਾਹਿਬ ਦਾ ਰਹਿਣ ਵਾਲਾ ਹੈ ਤੇ ਇਹ ਇਨਾਂ ਨੇ ਥ੍ਰੈਟ ਕਾਲ ਕੀਤੀ ਸੀ ਐਕਸਟਰੈਕਸ਼ਨ ਕਾਲ ਕੀਤੀ ਸੀ ਇਹ ਅਸੀਂ ਰੌਂਡ ਅਪ ਕਰ ਰਹੇ ਹਾਂ